ਲੈ ਵੀ ਦੋਸਤੋ, ਤੁਸੀਂ ਚੈੱਕ ਕਰ ਲਓ ਪਿੱਛੋਂ ਥਣ ਹਵਾਨੇ ਦੀ ਚੈੱਕ ਕਰ ਲਓ, ਮਾਰੋ ਨਿਗਾਹ ਕਰਾਂ। ਥੋੜੀ ਜਿਹੀ ਧੁੱਪ ਪੈਂਦੀ ਆ, ਧੁੱਪ ਦੇ ਹਿਸਾਬ ਨਾਲ ਤੁਸੀਂ ਆਈਡੀਆ ਲਾ ਹੀ ਲਓ ਵੀ ਟਾਈਮ ਕਿੰਨਾ ਕੁ ਹੋ ਗਿਆ ਹੋਊਗਾ। ਲੈ ਕਰੋ ਚੈੱਕ ਤੁਸੀਂ ਥਣ ਹਵਾਨੇ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਾਂ ਨਵੀਂ ਵੀਡੀਓ ਵਿੱਚ। ਅੱਜ ਆਪਾਂ ਖੜੇ ਆਂ ਅਬੋਹਰ ਸ਼ਹਿਰ ਦੇ ਨਾਲ ਆ ਢਾਣੀ ਹੈ। ਬਾਕੀ ਪੂਰਾ ਐਡਰੈਸ ਨਾ ਆਪਾਂ ਬਾਈ ਤੋਂ ਲੈ ਕੇ ਤੁਹਾਨੂੰ ਦੱਸਾਂਗੇ, ਇੱਕ ਵਾਰੀ ਨਿਗਾਹ ਮਾਰ ਲਓ ਤੁਸੀਂ। ਬਾਈ ਕੋਲ ਨਾ ਪਹਿਲਣ ਝੋਟੀ ਤਾਜੀ ਸੂਈ ਵਿਕਾਊ ਆ, ਚੈੱਕ ਕਰੋ, ਸਿੰਗਾਂ ਸੁੰਗਾਂ ਦੀ ਚੈੱਕ ਕਰ ਲਓ ਤੁਸੀਂ ਤੇ ਕੱਦ ਕਾਠ ਦੀ ਦੇਖ ਲਓ। ਤੇ ਮਗਰ ਬੱਚਾ ਗੱਲ ਕਰਕੇ ਆਪਾਂ ਕੱਟਾ ਬਾਈ?
ਕੱਟਾ ਜੀ।
ਕੱਟਾ, ਠੀਕ ਹੈ। ਥਣਾਂ ਤੇ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਨੇ ਆ, ਲੈ ਮਾਰੋ ਨਿਗਾਹ ਕਰਾਂ। ਥਣ ਵੀ ਚਾਰੇ ਤੁਹਾਨੂੰ ਆਪਾਂ ਪਿੱਛੋਂ ਵੀ ਇੱਕ ਵਾਰੀ ਚੈੱਕ ਕਰਾ ਦਿੰਨੇ ਆ, ਲੈ ਕਰੋ ਚੈੱਕ। ਬਾਕੀ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ, ਸਾਰੀ ਜਾਣਕਾਰੀ ਆਪਾਂ ਨਾ ਬਾਈ ਤੋਂ ਲੈ ਕੇ ਦੱਸਾਂਗੇ, ਮਗਰੋਂ ਚੈੱਕ ਕਰ ਲਓ ਤੁਸੀਂ ਥਣ। ਤੇ ਜੇ ਆਪਾਂ ਗੱਲ ਕਰੀਏ ਟਾਈਮ ਦੀ, ਆਪਾਂ ਦੁਪਹਿਰ ਦਾ ਟਾਈਮ ਆ, ਬਾਈ ਦੇ ਘਰੋਂ ਵੀਡੀਓ ਕਵਰ ਕਰ ਰਹੇ ਆ। ਚੋਈ ਹੋਈ ਆ ਸਵੇਰ ਦੀ ਤੇ ਇਸ ਟਾਈਮ ਖਾਲੀ ਦੀ ਵੀਡੀਓ ਆਪਾਂ ਕਵਰ ਕਰ ਰਹੇ ਆ। ਤੇ ਬਾਕੀ ਆਪਾਂ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਦੱਸੋ।
ਬਾਈ ਜੀ, ਆਪਣਾ ਨਾਂ ਕੀ ਹੈ ਜੀ?
ਹਰਜਪਿੰਦਰ ਸਿੰਘ ਧਨੋਆ।
ਠੀਕ ਹੈ ਜੀ। ਬਾਈ ਆਪਾਂ ਇਸ ਟਾਈਮ ਐਡਰੈਸ ਆਪਾਂ ਕਿੱਥੇ ਖੜੇ ਆ ਜੀ?
ਢਾਣੀ ਵਿਸ਼ੇਸ਼ਰਨਾਥ ਮੁਲਤਾਨ ਸਿੰਘ ਦੀ ਢਾਣੀ।
ਠੀਕ ਹੈ ਜੀ, ਅਬੋਹਰ ਦੇ ਨਾਲ ਹੀ ਆ?
ਹਾਂਜੀ।
ਕਿੰਨੇ ਕੁ ਦੂਰ ਹੋਊ ਅਬੋਹਰ ਤੋਂ?
ਅਬੋਹਰ ਤੋਂ ਦਸ ਕਿਲੋਮੀਟਰ।
ਦਸ ਕੁ ਕਿਲੋਮੀਟਰ ਹੈ।
ਹਾਂਜੀ।
ਠੀਕ ਹੈ। ਤੇ ਆਪਾਂ ਜੇ ਡਿਟੇਲ ਲਈਏ ਮੱਝ ਦੀ, ਪਹਿਲਣ ਮੱਝ ਹੈ ਜੀ?
ਪਹਿਲਣ ਮੱਝ।
ਠੀਕ ਹੈ। ਤੇ ਮਗਰ ਬੱਚਾ ਜੀ?
ਬੱਚਾ ਕੱਟਾ।
ਬੱਚਾ ਕੱਟਾ। ਤੇ ਕਿੰਨੇ ਦਿਨਾਂ ਦੀ ਸੂਈ ਆ?
ਇਹ ਹਫ਼ਤੇ ਕੁ ਦੀ ਸੂਈ ਹੈ।
ਹਫ਼ਤੇ ਕੁ ਦੀ ਸੂਈ ਆ, ਘਰ ਦੀ ਆ?
ਘਰ ਦੀ।
ਠੀਕ ਹੈ, ਠੀਕ ਹੈ। ਤੇ ਕਿੰਨਾ ਦੁੱਧ ਤਿਆਰ ਹੈ ਜੀ?
ਤੇ ਛੇ ਕਿਲੋ ਹੈਗਾ ਇਹਦਾ ਟਾਈਮ ਦਾ, ਦੋ ਟਾਈਮਾਂ ਦਾ।
ਛੇ ਕਿਲੋ?
ਹਾਂਜੀ।
ਕੱਟੇ ਤੋਂ ਬਗੈਰ ਕਿ ਕੱਟੇ ਸਣੇ?
ਕੱਟੇ ਸਮੇਤ।
ਕੱਟੇ ਸਮੇਤ ਛੇ ਕਿਲੋ ਹੈ, ਠੀਕ ਹੈ। ਤੇ ਹੋਰ ਵੀ ਵੱਧ ਪਾ ਸਕਦੀ ਹੈ ਕਿ ਕਿਵੇਂ?
ਪਾਊਗੀ, ਪਾਊਗੀ ਕਿਉਂ ਨਾ।
ਹਜੇ ਤਾਂ ਚੜੂਗੀ ਹੈ।
ਹਾਂਜੀ।
ਠੀਕ ਹੈ। ਤੇ ਆਹ ਬੱਚਾ ਦੇਖ ਲਓ ਦੋਸਤੋ ਤੁਸੀਂ, ਮਗਰ ਕੱਟਾ। ਤੇ ਬਾਕੀ ਆਪਾਂ ਤੋਰ ਕੇ ਦਿਖਾ ਦਈਏ।
ਤੋਰ ਕੇ ਵੇਖੋ।
ਲੈ ਤੋਰਿਓ ਮਾੜਾ ਜਿਹਾ। ਲੈ ਵੀ ਦੋਸਤੋ, ਤੁਸੀਂ ਚੈੱਕ ਕਰ ਲਓ ਪਿੱਛੋਂ ਥਣ ਹਵਾਨੇ ਦੀ ਚੈੱਕ ਕਰ ਲਓ, ਮਾਰੋ ਨਿਗਾਹ ਕਰਾਂ। ਥੋੜੀ ਜਿਹੀ ਧੁੱਪ ਪੈਂਦੀ ਆ, ਧੁੱਪ ਦੇ ਹਿਸਾਬ ਨਾਲ ਤੁਸੀਂ ਆਈਡੀਆ ਲਾ ਹੀ ਲਓ ਵੀ ਟਾਈਮ ਕਿੰਨਾ ਕੁ ਹੋ ਗਿਆ ਹੋਊਗਾ। ਲੈ ਕਰੋ ਚੈੱਕ ਤੁਸੀਂ ਥਣ ਹਵਾਨੇ ਦੀ। ਦੋਸਤੋ ਲੈ ਖੜੀ ਤੁਸੀਂ ਥਣ ਚੈੱਕ ਕਰ ਲਓ, ਥਣ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ। ਤੇ ਬਾਕੀ ਆਪਾਂ ਠੰਡੀ ਸੀਲ ਪੂਰੀ ਆ ਬਈ?
ਹਾਂਜੀ। ਪੂਰੀ ਪੂਰੀ ਪੂਰੀ।
ਹੱਥ ਹੁੱਥ ਲਵਾ ਲੈਂਦੀ ਆ? ਲੈ ਲਾਇਓ ਮਾੜਾ ਜਿਹਾ ਹੱਥ ਦਿਖਾ ਦਿਓ। ਲੈ ਕਰੋ ਚੈੱਕ ਦੋਸਤੋ, ਠੰਡੀ ਸੀਲ ਪੂਰੀ ਆ, ਜੇ ਮਰਜ਼ੀ ਹੱਥ ਲਾਈਓ ਹਨਾ। ਠੀਕ ਹੈ। ਜੇ ਬਈ ਆਪਾਂ ਰੇਟ ਦੀ ਗੱਲ ਕਰੀਏ?
ਰੇਟ ਮੌਕੇ ਤੇ।
ਫੋਨ ਤੇ ਕਰੋਗੇ?
ਫੋਨ ਤੇ।
ਠੀਕ ਹੈ, ਰੇਟ ਜਾਇਜ਼ ਹੋਊਗਾ?
ਜੀ ਜੀ।
ਠੀਕ ਹੈ। ਤੇ ਨੰਬਰ ਬੋਲ ਦੀ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਛੱਬੀ ਇੱਕੀ ਚਾਰ ਸੌ ਸੱਤ।
ਠੀਕ ਹੈ ਜੀ। ਇੱਕ ਵਾਰੀ ਹੋਰ ਬੋਲ ਦਿਓ।
ਅਠਾਨਵੇਂ ਸੱਤ ਸੌ ਛੱਬੀ ਇੱਕੀ ਚਾਰ ਸੌ ਸੱਤ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਦੋਸਤੋ, ਬਾਈ ਦੀ ਕਿਵੇਂ ਲੱਗੀ ਤੁਹਾਨੂੰ ਝੋਟੀ? ਜੇ ਚੰਗੀ ਲੱਗਦੀ ਹੈ ਨਾ ਤੇ ਵੀਰ ਨਾਲ ਜ਼ਰੂਰ ਫੋਨ ਤੇ ਕੰਟੈਕਟ ਕਰਨਾ। ਤੇ ਆਪਣੀਆਂ ਵੀਡੀਓ ਚੰਗੀਆਂ ਲੱਗਦੀਆਂ ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸਿਓ ਜੇ ਕਿੱਦਾਂ ਦੀ ਲੱਗੀ ਵੀਡੀਓ। ਠੀਕ ਹੈ ਜੀ, ਧੰਨਵਾਦ ਦੋਸਤੋ।